ਆਪਾਂ ਮੇਜੀ ਸਿੱਖਾਂ ਦਾ ਰਿਜੂਐਸ਼ਨ ਬੰਦ ਕਰਵਾਉ ਜੱਟ ਬਰਾਓ ਆਪਾਂ ਵੀ ਸਿੱਖਾਂ ਦਾ ਰਿਜੂਐਸ਼ਨ ਬੰਦ ਕਰਵਾਉ ਜੱਟ ਬਰਾਓ ਉੱਥੋਂ ਬਰਾਓ ਪੰਜਾਬ ਚ ਐਸੀ ਵਰਗ ਦਾ ਮੁੱਖ ਮੰਤਰੀ ਨਹੀਂ ਬਣਗੇ ਜੱਟ ਫੈਡਰੇਸ਼ਨ ਜਿੰਦਾਬਾਦ ਇੰਨਾ ਰੰਗਰੇਟਿਆ ਦਾ ਬਾਈਕਾਟ ਕਰੋ ਮੁੱਖ ਮੰਤਰੀ ਜੱਟ ਹੀ ਹੋਊਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਬੜੀ ਤੇਜ਼ੀ ਦੇ ਨਾਲ ਵੀਡੀਓ ਵਾਇਰਲ ਹੋ ਰਹੀ ਏ ਉਹ ਵਾਇਰਲ ਹੈ AI ਦੇ ਨਾਲ ਵੀਡੀਓ ਬਣੀ ਹੈ ਤੇ ਉਹ ਵੀਡੀਓ ਆ ਜੱਟ ਫੈਡਰੇਸ਼ਨ ਵੱਲੋਂ ਜੱਟ ਯੂनाइटेड ਫੈਡਰੇਸ਼ਨ ਵੱਲੋਂ ਉਹ ਜਿਹੜੀ ਵੀਡੀਓ ਆ ਉਹ ਜਾਰੀ ਕੀਤੀ ਗਈ ਹੈ ਉਸ ਦੇ ਵਿੱਚ ਵੀਡੀਓ ਦੇ ਵਿੱਚ ਕਹਿ ਰਹੇ ਨੇ ਕਿ ਮਨਜਮੀ ਸਿੱਖਾਂ ਨੂੰ ਜੋ रिजर्वेशन मिलदी है वो बंद ਕੀਤੀ ਜਾਵੇ ਤੇ ਪੰਜਾਬ ਦਾ ਮੁੱਖ ਮੰਤਰੀ ਜੱਟ ਹੀ ਬਣਾਣਾ ਚਾਹੀਦਾ ਹੈ ਤਾਂ ਰੰਗਰੇਟਾਵਾਦ ਦਾ ਇਹਨਾਂ ਰੰਗਰੇਟਿਆਂ ਦਾ ਵਿਰੋਧ ਕਰੋ ਬਾਈਕਾਟ ਕਰੋ ਗੱਲ ਗੱਲ ਸੁਣੋ ਭਾਈ ਸਾਨੂੰ ਸਾਭ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਮਾਨ ਬਖਸ਼ਿਆ ਏ ਤੇ ਆਪਣੀ ਛਾਤੀ ਦੇ ਨਾਲ ਲਾ ਕੇ ਆਖਿਆ ਏ ਰੰਗਰੇਟੇ ਗੁਰੂ ਕੇ ਬੇਟੀ ਅਸੀਂ ਤਾਂ ਸਾਭ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਦਿੱਤੀ ਹੋਈ ਦਾਤ ਨੂੰ ਸੰਭਿਆ ਏ ਸਾਡੇ ਸਿਰਾਂ ਤੇ ਦਮਾਲੇ ਤੇ ਪੰਜ ਕਕਾਰ ਨੇ ਤੇ ਮੁਖ ਤੇ ਲੰਬਾ ਦਾੜਾ ਤੇ ਤੁਹਾਡੇ ਤੁਸੀਂ ਆ ਜਿਹੜੀ ਜੱਟ ਫਾਊਂਡੇਸ਼ਨ ਬਣਾਈ ਹੋਈ ਆ ਇਹਦੇ ਵਿੱਚ ਸਾਰੇ ਹੀ ਘੋਣ ਮੋਣ ਤੁਸੀਂ ਕਹਿੰਦੇ ਜੋ ਅਸੀਂ ਸਿਖਿਆ ਤੁਸੀਂ ਕਾਹਦੇ ਸਿਖਜੋ ਔਰ ਦੂਜੇ ਪਾਸੇ ਕਹਿੰਦੇ ਜੋ ਕਿ ਇਹਨਾਂ ਨੇ ਜਾਤ ਦੇ ਨਾਂ ਤੇ ਜਥੇਬੰਦੀਆਂ ਬਣਾਈਆਂ ਭਈ ਤੁਸੀਂ ਨਹੀਂ ਬਣਾਈਆਂ ਤੁਸੀਂ ਕਿੰਨੇ ਕ ਸਾਥ ਜੋ ਔਰ ਜਿਹੜੀਆਂ ਅਸੀਂ ਜਥੇਬੰਦੀ ਬਣਾਈਆਂ ਅਸੀਂ ਤਾਂ ਉਹ ਜਥੇਬੰਦੀ ਬਣਾਈਆਂ ਜੋ ਸਾਨੂੰ ਅਵਾਰਡ ਸਭ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਿੱਤਾ ਏ ਅਸੀਂ ਉਸ ਅਵਾਰਡ ਨੂੰ ਨਾ ਲੈ ਕੇ ਮਾਰ ਮਹਿਸੂਸ ਕਰਦੇ ਆ ਤੇ ਤੁਸੀਂ ਆ ਜੋ ਕਰਤੂਤਾ ਤੁਸੀਂ ਕਰ ਰਹੇ ਜੋ ਅੱਜ ਦਿਨ ਕਮੈਂਟਾਂ ਦੇ ਵਿੱਚ ਤੁਸੀਂ ਜਾਤੀ ਸੂਚਕ ਸ਼ਬਦ ਲਿਖਦੇ ਜੋ ਅਸੀਂ ਕਦੀ ਤੁਹਾਡੀ ਵੀਡੀਓ ਦੇ ਥੱਲੇ ਕਮੈਂਟ ਮਾੜਾ ਲਿਖਿਆ ਨਹੀਂ ਲਿਖਿਆ ਮੈਂ ਪਿਛਲੀ ਵੀਡੀਓ ਦੇ ਵਿੱਚ ਮੈਂ ਕਿਹਾ ਸੀ ਨਾ ਅਸੀਂ ਤੁਹਾਡੀਆਂ ਚੀਕਾਂ ਮਰਾਵਾਵਾਂਗੇ ਤੇ ਪੈ ਰਹੀਆਂ ਕਿ ਨਹੀਂ ਚੀਕਾਂ ਅੱਜ ਤੇ ਤੁਹਾਡੀਆਂ ਚੀਕਾਂ ਪਈਆਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਵੈਣ ਪੈਣਗੇ ਕਿਉਂਕਿ ਮਜਬੂਤਿਕ ਸਮਾਜ ਦਾ ਨੌਜਵਾਨ ਜਾਗ ਉੱਠਾਏ ਉਹ ਇਤਿਹਾਸ ਪੜ ਰਿਹਾ ਏ ਇਤਿਹਾਸ ਖੋਜ ਰਿਹਾ ਏ ਤੇ ਆਪਣੇ ਸ਼ਹੀਦਾ ਸਿੰਘਾਂ ਦਾ ਪ੍ਰਚਾਰ ਕਰ ਰਿਹਾ ਏ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਪ੍ਰਚਾਰ ਦੀ ਮੈਂ ਤੇਜ ਹੋਵੇਗੀ ਤੇ ਤੁਹਾਡੀਆਂ ਚੀਕਾਂ ਪੈਣਗੀਆਂ ਤੇ ਤੁਹਾਡੇ ਵਹਿਣ ਪਹਿਣਗੇ ਉਸ ਸਮਾਂ ਪਹਿਲਾਂ ਵਾਲਾ ਬੀਤ ਗਿਆ ਜਦੋਂ ਤੁਸੀਂ ਡਰਾ ਧਮਕਾ ਕੇ ਤੁਸੀਂ ਮੂੰਹ ਬੰਦ ਕਰਾ ਦੇਂਦੇ ਸੀ ਤਾਂ ਜੋ ਸਟੇਜ ਤੇ ਤੁਸੀਂ ਬੋਲਦੇ ਸੀ ਉਹ ਸੁਣ ਕੇ ਸਾਡੇ ਲੋਕ ਘਰਾਂ ਨੂੰ ਤੁਰ ਜਾਂਦੇ ਸੀ ਉਸੇ ਨੂੰ ਸੱਚ ਮੰਨਦੇ ਸੀ ਪਰ ਅੱਜ ਦਾ ਨੌਜਵਾਨ ਖੁਦ ਪੜਦਾ ਏ ਖੁਦ ਖੋਜ ਕਰਦਾ ਏ ਇਸ ਕਰਕੇ ਹੁਣ ਇਹ ਜੋ ਟਾੜੀਆਂ ਦਿੱਤੀਆਂ ਹੋਈਆਂ ਸਪੀਚਾਂ ਜਿਹੜੀਆਂ ਐ ਨਾ ਇਹਦਾ ਜਵਾਬ ਅਸੀਂ ਬਖੂਬੀ ਦਿੰਨੇ ਆ ਅੱਜ ਦਿਨ ਤੁਸੀਂ ਮਜ਼ਬੀ ਸਿਖਾਦੇ ਇਤਿਹਾਸ ਦੇ ਨਾਲ ਤੁਸੀਂ ਤੋੜ-ਮਰੋੜ ਕਰ ਰਹੇ ਹੋ ਕਰੀ ਜੋ ਅਸੀਂ ਰੋਕਾਂਗੇ ਨਹੀਂ ਅਸੀਂ ਹਰ ਗੱਲ ਦਾ ਜਵਾਬ ਦਵਾਂਗੇ ਪਰ ਮੈਨੂੰ ਕੋਈ ਸੱਜਣਾ ਨੇ ਕਿਹਾ ਜਦ ਮੇਰੇ ਦਿਮਾਲੇ ਤੇ ਜਾਤੀ ਸੂਚਕ ਸ਼ਬਦ ਤੁਸੀਂ ਲਿਖੇ ਤਾਂ ਮੈਨੂੰ ਕੁਝ ਸੱਜਣਾ ਨੇ ਕਿਹਾ ਕਮੈਂਟ ਵੀ ਆਏ ਕਿ ਇਹਨਾਂ ਤੇ ਕਾਰਵਾਈ ਕਰਾਓ ਮੈਂ ਕਿਹਾ ਨਹੀਂ ਇਹਨਾਂ ਤੇ ਕਾਰਵਾਈ ਨਹੀਂ ਕਰਾਂਗੇ ਕਿਉਂਕਿ ਅਸੀਂ ਆਪਣੇ ਸ਼ਹੀਦਾਂ ਦਾ ਤੇ ਆਪਣੇ ਸਮਾਜ ਦੀ ਹੋਂਦ ਦਾ ਅਸੀਂ ਜੋ ਝੰਡਾ ਲਹਿਰਾਇਆ ਏ ਅਸੀਂ ਉਸ ਨੂੰ ਬੁਲੰਦ ਰੱਖਣਾ ਹੈ ਇਹਨਾਂ ਦੀਆਂ ਚੀਕਾਂ ਪੈਣ ਪੈਣਗੀਆਂ ਤੇ ਪੈ ਰੀਆਂ ਨੇ ਸੋ ਮੈਂ ਲਾਸਟ ਤੇ ਇੱਕ ਗੱਲ ਕਹਿਣੀ ਚਾਹੁੰਦਾ ਹਾਂ ਕਿ ਇਹ ਜਿਹੜੀ ਵੀਡੀਓ ਆ ਮੈਂ ਨਾਲ ਅਟੈਚ ਕਰਾਂਗਾ ਤੇ ਤੁਸੀਂ ਇਸ ਵੀਡੀਓ ਨੂੰ ਦੇਖਿਓ ਇਹਨਾਂ ਨੇ ਬਾਅਦ ਦੇ ਵਿੱਚ ਕਹਿਣਾ ਕਿ ਇਹ ਜਿਹੜੀ ਵੀਡੀਓ ਹੈ ਇਹ ਆਈ AI ਦੇ ਨਾਲ ਬਣੀ ਏ ਤੇ ਬਣਾਈ ਕਿੰਨਾ ਨੇ ਬਣਾਈ ਵੀ ਤੇ ਤੁਸੀਂ ਆ ਨਾ ਕਰਤੂਤਾ ਮਾੜੀਆਂ ਤੁਸੀਂ ਕਰੋ ਹੈ ਤੇ ਬਾਅਦ ਦੇ ਵਿੱਚ AI ਦਾ ਕਸੂਰ ਕੱਢ ਦਿਆ ਕਰੋ ਸੋ ਮੇਰੀ ਬੇਨਤੀ ਹੈ ਮਜਬੂਤ ਸਿੱਖ ਸਮਾਜ ਨੂੰ ਇਹ ਸੁਚੇਤ ਹੋ ਜਾਓ ਇਹ ਇਹਨਾਂ ਦੀ ਜਿਹੜੀ ਕਰਤੂਤ ਹੈ ਇਹਨਾਂ ਦੀ ਕਰਤੂਤਾ ਨੂੰ ਤੁਸੀਂ ਪਹਿਚਾਣੋ ਇਹ ਜਿਹੜੀ ਇਹਨਾਂ ਨੇ ਕਰਤੂਤ ਕੀਤੀ ਏ ਇਹ ਘਰ ਘਰ ਤੱਕ ਪਹੁੰਚੇਗੀ ਤੇ ਇਹ ਕਹਿੰਦੇ ਨੇ ਕਿ ਪੰਜਾਬ ਦਾ ਮੁੱਖ ਮੰਤਰੀ ਜੱਟ ਹੋਣਾ ਚਾਹੀਦਾ ਹੈ ਕਿੰਨੀ ਕੁ ਵੋਟ ਹੈ ਟਾੜੀ ਮੈਂ ਇੱਥੇ ਇੱਕ ਗੱਲ ਕਹਿਣੀ ਕਹਿ ਦੇਣੀ ਚਾਹੁੰਦਾ ਹਾਂ ਕਿ ਮਜਬੀ ਸਿੱਖ ਸਮਾਜ ਤੇ ਹੋਰ ਬਰਾਦਰੀਆਂ ਨੂੰ ਏਕਾ ਕਰ ਲੈਣਾ ਚਾਹੀਦਾ ਹੈ ਤਾਂ ਕਿ ਫਿਰ ਆਪਣੀ ਵੋਟ ਦੇ ਨਾਲ ਬਣਾ ਲੈਣਾ ਆਪਣਾ ਮੁੱਖ ਮੰਤਰੀ ਫਿਰ ਪਤਾ ਲੱਗੂਗਾ ਕਿ ਜੱਟਾਂ ਦਾ ਮੁੱਖ ਮੰਤਰੀ ਕਿੰਨੀ ਵੋਟ ਦੇ ਨਾਲ ਜਿੱਤਦਾ ਹੈ ਇਸ ਕਰਕੇ ਬਹੁ ਗਿਣਤੀ ਦੇ ਵਿੱਚ ਮਜਬੀ ਸਿੱਖ ਸਮਾਜ ਹੈ ਵਾਲਮਿਕ ਸਮਾਜ ਹੈ ओबीसी ਸਮਾਜ ਹੈ ਐਵੇਂ ਚੀਕਾ ਮਾਰੀ ਮੁੱਖ ਮੰਤਰੀ ਜੱਟ ਹੋਣਾ ਚਾਹੀਦਾ ਜੱਟ ਹੋਣਾ ਚਾਹੀਦਾ ਬੇੜਾ ਗਰਕ ਕਰ ਦਿੱਤਾ ਜੱਟਾਂ ਨੇ ਪੰਜਾਬ ਦਾ ਹਰ ਖੇਤਰ ਦੇ ਵਿੱਚ ਤੁਹਾਡਾ ਸਿਆਪਾ ਹੋਇਆ ਪਿਆ ਅੱਜ ਜੇ ਧਰਤੀ ਦਾ ਪਾਣੀ ਹੀਠਾਂ ਚਲ ਗਿਆ ਤੇ ਤੁਹਾਡੇ ਲੋਕਾਂ ਦੀਆਂ ਕਰਤੂਤਾਂ ਕਰਕੇ ਅੱਜ ਦੇ ਹਰ ਸਬਜ਼ੀ ਦੇ ਵਿੱਚ ਹਰ ਫਰੂਟ ਦੇ ਵਿੱਚ ਯਰ ਆ ਰਿਹਾ ਏ ਉਹ ਤੁਹਾਡੇ ਕਰਕੇ ਅੱਜ ਭਿਆਨਕ ਬਿਮਾਰੀਆਂ ਦੇ ਲੋਕ ਸ਼ਿਕਾਰ ਹੋ ਰਹੇ ਨੇ ਉਹ ਤੁਹਾਡੇ ਕਰਕੇ ਹਰ ਖਾਣ ਵਾਲੀ ਚੀਜ਼ ਦੇ ਵਿੱਚ ਤੁਸੀਂ ਯਰ ਘੋਲਿਆ ਏ ਕੋਈ ਚੀਜ਼ ਹੈ ਉਹ ਦੀ ਰਹਿਣ ਦਿੱਤੀ ਜਿਸ ਸਿਸਟਮ ਦੇ ਵਿੱਚ ਰਿਸ਼ਵਤ ਵਾੜੀ ਤੇ ਤੁਹੀ ਵਾੜੀ ਗਰੀਬ ਬੰਦੇ ਨੇ ਕੀ ਰਿਸ਼ਵਤ ਦੇਣੀ ਹੈ ਤੇ ਗਰੀਬ ਬੰਦੇ ਦੇ ਕਿੰਨੇ ਕੰਮ ਨੇ ਉੱਥੇ ਵੀ ਤੁਸੀਂ ਉਹਨਾਂ ਅਫਸਰਾਂ ਨੂੰ ਲਾਲਚ ਦੇ ਕੇ ਰਿਸ਼ਵਤਾਂ ਦੇ ਕੇ ਇੱਥੋਂ ਤੱਕ ਲੈ ਆਉਂਦਾ ਹਰ ਸਿਸਟਮ ਦੇ ਵਿੱਚ ਤੁਸੀਂ ਬੇੜਾ ਗਰਗ ਕਰਕੇ ਰੱਖ ਦਿੱਤਾ ਹੁਣ ਤੁਸੀਂ ਆਖਦੇ ਜੋ ਹੁਣ ਢਾਡੀਆਂ ਚੀਕਾਂ ਪੈਂਦੀਆਂ ਨੇ ਹੁਣ ਤੁਸੀਂ ਆਖਦੇ ਜੋ ਕਿ ਮੁੱਖ ਮੰਤਰੀ ਜੱਟ ਹੋਣਾ ਚਾਹੀਦਾ ਬਣਾ ਲਓ ਆਪਣਾ ਮੁੱਖ ਮੰਤਰੀ ਆ ਹੁਣ ਵੀ ਤਾਂ ਜੱਟ ਹੀ ਆ ਕਿੰਨੇ ਕੰਮ ਕਰ ਰਿਆ ਏ ਸੋ OBC BC ਸਮਾਜ SC ਸਮਾਜ ਨੂੰ ਮੇਰੀ ਬੇਨਤੀ ਹੈ ਕਿ ਸੁਚੇਤ ਹੋ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਬੜੇ ਭਿਆਨਕ ਜਿਹੜੇ ਸਿੱਟੇ ਨੇ ਉਹ ਉੱਭਰ ਕੇ ਸਾਹਮਣੇ ਆਉਣੇ ਨੇ ਕਿਉਂਕਿ ਇਹ ਇਹਨਾਂ ਲੋਕਾਂ ਦੇ ਕੋਲ ਇੱਕੋ ਚੀਜ਼ ਹੈ ਕਿ ਇਹ ਜੋ ਚੀਜ਼ਾਂ ਜਿਹੜੀ ਇਹ ਤੇ ਆਰਐਸਐਸ ਕਰਵਾ ਰਹੀ ਹੈ ਕਿੱਥੇ ਆਰਐਸਐਸ ਕਰਵਾ ਰਹੀ ਹੈ ਕਰਤੂਤਾ ਢਾਡੀਆਂ ਮਾਰੀਆਂ ਤੇ ਨਾ ਆਰਐਸਐਸ ਦਾ ਲਾ ਦੇਣਾ ਜਾਂ ਏਆਈ ਦਾ ਲਾ ਦੇਣਾ ਤੁਸੀਂ ਸੁਧਰ ਕੇ ਆਪਾਂ ਮੇਜੀ ਸਿੱਖਾਂ ਦਾ ਰਿਜੂਐਸ਼ਨ ਬੰਦ ਕਰਵਾਉਣ ਜੱਟ ਬਰਾਓ ਆਪਾਂ ਮੇਜੀ ਸਿੱਖਾਂ ਦਾ ਰਿਜੂਐਸ਼ਨ ਬੰਦ ਕਰਵਾਉਣ ਜੱਟ ਬਰਾਓ ਉੱਥੋਂ ਬਰਾਓ ਪੰਜਾਬ ਚ 84 ਵਰਗ ਦਾ ਮੁੱਖ ਮੰਤਰੀ ਨਹੀਂ ਬਣਗੇ ਜੱਟ ਫੈਡਰੇਸ਼ਨ ਜਿੰਦਾਬਾਦ ਇੰਨਾ ਰੰਗਰੇਟਿਆਂ ਦਾ ਬਾਈਕਾਟ ਕਰੋ ਮੁੱਖ ਮੰਤਰੀ ਜੱਟ ਹੀ ਹੋਊਗਾ